ਦੇ ਨਾਲ ਤੁਸੀਂ ਆਹ ਲੜਾਈ ਲੜੀ, ਜਿਹਦੇ ਕਰਕੇ ਤੁਸੀਂ ਪਾਰਟੀ ਦਾ ਝੰਡਾ ਹੀ ਨਹੀਂ ਬੁਲੰਦ ਕੀਤਾ, ਬਹੁਤ ਵੱਡਾ ਮਾਣ ਪਾਰਟੀ ਦਾ ਰੱਖਿਆ ਤੇ ਇਸ ਨਿਮਾਣੀ ਆਪਣੀ ਸੇਵਾਦਾਰ ਦਾ ਵੀ ਤੁਸੀਂ ਰੱਖਿਆ। ਹਮੇਸ਼ਾ ਤੁਹਾਡੇ ਰਿਣੀ ਰਵਾਂਗੇ। ਤੇ ਅੱਜ ਮੈਂ ਸ਼ੁਕਰਾਨਾ ਕਰਦੀ ਹਾਂ ਜ਼ਿਲ੍ਹਾ ਪ੍ਰਧਾਨ ਜੀ ਦਾ, ਸਾਰੇ ਵਰਕਰਾਂ ਦਾ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜਿਨ੍ਹਾਂ ਨੇ ਸਦਾ ਹੀ ਇਸ ਬਠਿੰਡੇ ਹਲਕੇ ਦੀ, ਸਾਡੇ ਵਰਕਰਾਂ ਦੀ, ਸਾਡੇ ਪਾਰਟੀ ਦੀ ਇੱਜ਼ਤ ਰੱਖਦੇ ਰਹੇ ਨੇ। ਭਾਵੇਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ, ਜਿੱਥੇ ਪਾਰਟੀ ਨੂੰ ਜ਼ਮਾਨਤਾਂ ਜ਼ਬਤ ਹੋਈਆਂ ਦੂਜੇ ਹਲਕਿਆਂ 'ਚ, ਲੇਕਿਨ ਚੌਥੀ ਵਾਰ ਜੇ ਮਾਨ ਬਖਸ਼ਿਆ, ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਤੁਹਾਡੇ ਰੂਪ 'ਚ ਕਿਰਪਾ ਕੀਤੀ, ਜਿਹੜੇ ਤੁਸੀਂ ਮਿਹਨਤ ਕੀਤੀ, ਜਿਹੜੀ ਤੁਸੀਂ ਲੜਾਈ ਲੜੀ। ਤੇ ਅੱਜ ਜਿਹੜੇ ਕਹਿੰਦੇ ਨੇ ਕਿ ਅਕਾਲੀ ਦਲ ਖਤਮ ਹੋ ਗਿਆ ਹੈ, ਡਾਇਨਾਸੌਰ ਆ ਸਕਦੇ ਨੇ ਲੇਕਿਨ ਅਕਾਲੀ ਦਲ ਨਹੀਂ ਆ ਸਕਦਾ, ਤਾਂ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਉਂ ਉਛਲਦਾ, ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਿਸ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੇ ਜਿਸ ਵਰਕਰ ਦੀ ਫੌਜ ਦੇ ਉੱਤੇ ਜਿਸ ਪਾਰਟੀ ਨੂੰ ਮਾਣ ਹੈ, ਜੇ ਗੁਰੂ ਸਾਹਿਬ ਸਾਡੇ ਵੱਲ ਨੇ ਤੇ ਤੁਹਾਡੇ ਸਾਥ ਸਾਡੇ ਨਾਲ ਹੈ, ਫਿਰ ਇਸ ਤਕੜੀ ਦੇ ਝੰਡੇ ਨੂੰ, ਇਸ ਕੌਮ ਦੀ ਖੇਤਰੀ ਪਾਰਟੀ ਨੂੰ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਸਾਹਿਬ ਦੀ ਹਜ਼ੂਰੀ ਗਈ ਇੱਕ ਸੌ ਛੇ ਸਾਲ ਪਹਿਲੇ, ਇਸ ਪਾਰਟੀ ਨੂੰ ਕੋਈ ਗਿਰਾ ਨਹੀਂ ਸਕਦਾ, ਕੋਈ ਹਰਾ ਨਹੀਂ ਸਕਦਾ।
ਸਤਿ ਸ੍ਰੀ ਅਕਾਲ।
ਕਲਯੁਗ ਦਾ ਜ਼ੋਰ ਜ਼ਰੂਰ ਹੋ ਸਕਦਾ ਹੈ, ਝੂਠੇ ਪ੍ਰਚਾਰ ਦੇ ਕਰਕੇ ਲੋਕੀ ਸਾਨੂੰ ਪਿੱਛੇ ਜ਼ਰੂਰ ਧੱਕ ਸਕਦੇ ਨੇ, ਲੇਕਿਨ ਝੂਠ ਤੇ ਕਦੇ ਪੈਰ ਨਹੀਂ ਹੁੰਦੇ, ਜਿੱਤ ਤਾਂ ਸੱਚ ਦੀ ਹੋਈ ਹੁੰਦੀ ਹੈ ਤੇ ਉਸ ਸੱਚ ਦੀ ਜਿੱਤ ਤੁਸੀਂ ਇਸ ਵਾਰੀ ਇਹਨਾਂ ਚੋਣਾਂ ਵਿੱਚ ਵੀ ਦਿਖਾ ਦਿੱਤੀ। ਸਾਰੇ ਪੰਜਾਬ 'ਚ ਸਭ ਤੋਂ ਵੱਡੀ ਕਾਮਯਾਬੀ ਜੇ ਹੋਈ ਤੇ ਆ ਮੇਰੇ ਬਠਿੰਡੇ ਪਾਰਲੀਮੈਂਟਰੀ ਹਲਕੇ ਦੇ ਵਰਕਰਾਂ ਦਾ, ਲੀਡਰਾਂ ਦਾ ਮੈਂ ਸ਼ੁਕਰਾਨਾ ਨਹੀਂ ਕਰ ਸਕਦੀ, ਖਾਸ ਤੌਰ ਤੇ ਉਹਨਾਂ ਬੀਬੀਆਂ ਦਾ ਜਿਨ੍ਹਾਂ ਬੀਬੀਆਂ ਨੇ ਪਾਰਟੀ ਦਾ ਝੰਡਾ ਚੱਕਿਆ, ਝੰਡਾ ਚੱਕ ਕੇ ਲੜਾਈ ਲੜੀ, ਅੱਗੇ ਆਈਆਂ, ਜਿਹੜੇ ਘਰ ਤੋਂ ਪਹਿਲੇ ਕਦੇ ਬਾਹਰ ਨਹੀਂ ਨਿਕਲੀਆਂ ਸੀਗੀਆਂ, ਉਹ ਬਾਹਰ ਨਿਕਲ ਕੇ ਉਹਨਾਂ ਨੇ ਇਹ ਲੜਾਈ ਲੜੀ ਤੇ ਵੋਟਾਂ 'ਚ ਵੱਡੀ ਕਾਮਯਾਬੀ ਉਹਨਾਂ ਨੇ ਵੀ ਹਾਸਿਲ ਕੀਤੀ। ਸ਼ਾਇਦ ਮੇਰਾ ਖਿਆਲ ਇੱਕ ਬੀਬੀ ਹੋਈ ਹੈਗੀ ਬਠਿੰਡੇ ਜ਼ਿਲ੍ਹੇ ਤੋਂ, ਜਗਸੀਰ ਜੀ, ਜਿਨ੍ਹਾਂ ਨੇ ਸਭ ਤੋਂ ਵੱਧ ਵੋਟਾਂ ਦੇ ਨਾਲ ਪੂਰੇ ਪੂਰੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਜਿਨ੍ਹਾਂ ਨੇ ਕਾਮਯਾਬੀ ਹਾਸਿਲ ਕੀਤੀ, ਉਹ ਵੀ ਇੱਕ ਬੀਬੀ ਹੈਗੀ। ਇਹ ਸਾਰੇ ਤੁਹਾਡੇ ਸਾਰਿਆਂ ਦੀ ਮਿਹਨਤ ਦਾ ਸਦਕਾ ਹੈਗਾ। ਅੱਜ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪਾਰਲੀਮੈਂਟਰੀ ਚੋਣਾਂ 'ਚ ਜੇ ਆਪਾਂ ਕਹੀਏ ਤੇਰਾਂ ਫੀਸਦੀ ਸਾਡੀ ਵੋਟ ਸੀਗੀ ਤੇ ਅੱਜ ਪਾਰਟੀ ਦੀ ਵੋਟ ਸ਼ਾਇਦ ਡਬਲ ਹੋ ਕੇ ਛੱਬੀ ਫੀਸਦੀ ਪੰਜਾਬ 'ਚ ਹੋ ਗਈ, ਤੇ ਜੇ ਆਪਣੇ ਹਲਕੇ ਦੀ ਗੱਲ ਕਰੀਏ ਤੇ ਚਾਲੀ ਫੀਸਦੀ ਵੋਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀਆਂ। ਵੱਡੇ ਵੱਡੇ ਇਹਨਾਂ ਦੇ ਲੀਡਰ, ਭਾਵੇਂ ਖੁੱਡੀਆਂ ਸਾਹਿਬ ਮੰਤਰੀ ਲੰਬੀ ਦੇ ਹੋਣ, ਭਾਵੇਂ ਭੁੱਚੋ ਹੋਏ, ਭਾਵੇਂ ਦਿਹਾਤੀ ਹੋਏ, ਭਾਵੇਂ ਮੌੜ ਹੋਏ, ਭਾਵੇਂ ਤਲਵੰਡੀ ਸਾਹਿਬ, ਉਹ ਸਾਰੇ ਆਮ ਆਦਮੀ ਦੇ ਲੀਡਰ ਆਪ ਦੇ ਪਿੰਡਾਂ ਤੋਂ ਐਮਐਲਏ ਸਾਹਿਬ ਹਾਰ ਸਾਡੇ ਵਰਕਰਾਂ ਨੇ ਉਹਨਾਂ ਨੂੰ ਵੀ ਹਰਾਤਾ। ਇਹ ਤੁਹਾਡੀ ਹਿੰਮਤ ਤੇ ਇਹ ਤੁਹਾਡਾ ਜਜ਼ਬਾ।
ਅੱਜ ਆਹੀ ਬੇਨਤੀ ਕਰਾਂਗੀ ਕਿ ਜਿੱਥੇ ਇਹਨਾਂ ਨੇ ਪਾਰਟੀ ਨੂੰ ਪਿੱਛੇ ਧੱਕਣ ਵਾਸਤੇ ਸਰਕਾਰ ਨੇ ਹਰ ਹੀਲਾ ਅਪਣਾਇਆ, ਤਕਰੀਬਨ ਇੱਕ ਹਜ਼ਾਰ ਇਹੋ ਜਿਹੇ ਕੈਂਡੀਡੇਟ ਜਿਨ੍ਹਾਂ ਦੇ ਕਾਗਜ਼ ਰੱਦ ਕਰ ਦਿੱਤੇ, ਕਈ ਸਾਡੇ ਹਲਕੇ ਜਿੱਥੇ ਇੱਕ ਵੀ ਕਾਗਜ਼ ਨਹੀਂ ਦਾਖਲ ਹੋ ਸਕਿਆ, ਮਾਝੇ 'ਚ ਦਰਜਨਾਂ ਹਲਕੇ ਇੱਕ ਵੀ ਕਾਗਜ਼ ਨਹੀਂ ਦਾਖਲ ਕਰਨ ਦਿੱਤਾ। ਇੰਨਾ ਬੁਖਲਾਵਟ 'ਚ ਸੀਗੇ, ਇੰਨਾ ਡਰ ਅਕਾਲੀ ਦਲ ਦਾ ਪਿਆ ਹੋਇਆ ਸੀ। ਲੇਕਿਨ ਇਸ ਤੋਂ ਬਾਵਜੂਦ ਸਰਕਾਰ ਦੇ ਧੱਕੇ, ਸਾਮ ਦਾਮ ਦੰਡ ਵੀ ਤੁਸੀਂ ਸਾਰੇ ਨੂੰ ਵਾਇਰਲ ਆਡੀਓ ਤੋਂ ਸੁਣੀ, ਜਿਹੜਾ ਐਸਐਸਪੀ ਸਾਹਿਬ ਕਹਿੰਦਾ ਹਰ ਹੀਲਾ ਅਪਣਾਓ, ਪਟਿਆਲੇ ਦਾ ਐਸਐਸਪੀ, ਲੇਕਿਨ ਪਾਰਟੀ ਨੂੰ ਜਿੱਤਣਾ ਚਾਹੀਦਾ ਹੈ। ਇਹਦੇ ਬਾਵਜੂਦ ਅਕਾਲੀ ਦਲ ਦੋ ਨੰਬਰ 'ਚ ਆਈ। ਕਾਂਗਰਸ ਨੇ ਰਲ ਕੇ ਲੜਾਈ ਲੜੀ, ਫਿਰ ਵੀ ਕਾਂਗਰਸ ਨੂੰ ਪਿੱਛੇ ਧੱਕਤਾ। ਤੇ ਆਮ ਆਦਮੀ ਪਾਰਟੀ ਨੂੰ ਹੁਣ ਚੰਗੀ ਤਰ੍ਹਾਂ ਸਮਝ ਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਖੜੇ ਹੋ ਗਏ ਨੇ। ਲੋਕਾਂ ਨੇ ਝੂਠ ਤੇ ਸੱਚ ਦੇ ਵਿੱਚ ਸਾਰਾ ਦੇਖ ਲਿਆ ਹੈ। ਜਿਹੜਾ ਹਜ਼ਾਰ ਰੁਪਏ ਬੀਬੀਆਂ ਦੀ ਗੱਲ ਕਰਦੇ ਸੀਗੇ, ਜਿਹੜੇ ਰੰਗਲੇ ਪੰਜਾਬ ਦੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਗੱਲ ਕਰਦੇ ਸੀ, ਜਿਹੜੇ ਸਕੂਲ ਤੇ ਹਸਪਤਾਲ ਬਣਾਉਣ ਦੀ ਗੱਲ ਕਰਦੇ ਸੀ, ਅੱਜ ਪੰਜ ਸਾਲ ਪੂਰੇ ਹੋਣ ਨੂੰ ਚੰਦ ਮਹੀਨੇ ਰਹਿ ਗਏ ਨੇ, ਨਾ ਕੋਈ ਹਸਪਤਾਲ ਦਿਖਦਾ, ਨਾ ਕੋਈ ਸਕੂਲ ਦਿਖਦਾ। ਲੇਕਿਨ ਦਿਖਦਾ ਕੀ ਹੈ ਕਿ ਬੁਰੀ ਤਰੀਕੇ ਦੇ ਨਾਲ ਜਿੱਥੇ ਕਾਨੂੰਨ ਵਿਵਸਥਾ ਇੰਨੀ ਬੁਰੀ ਤਰ੍ਹਾਂ ਠੱਪ ਹੋ ਗਿਆ ਹੈ ਕਿ ਗ੍ਰਹਿ ਮੰਤਰੀ ਮੁੱਖ ਮੰਤਰੀ ਹੋਏ ਤੇ ਕੱਲ ਵੀ ਅੰਮ੍ਰਿਤਸਰ 'ਚ ਸਰਪੰਚ ਦਾ ਕਿਵੇਂ ਵਿਆਹ ਦੇ ਵਿੱਚ ਜਿੱਥੇ ਐਮਐਲਏ ਤੇ ਉਹਦੀ ਪੁਲਿਸ ਹਾਜ਼ਰ ਸੀਗੀ, ਸ਼ਰੇਆਮ ਆ ਕੇ ਕਤਲ ਹੋ ਗਿਆ। ਜੇ ਉਹ ਐਤਵਾਰ ਨੂੰ ਹੋਇਆ ਤੇ ਸ਼ਨੀਵਾਰ ਨੂੰ ਮੋਗੇ 'ਚ ਇੱਕ ਨੌਜਵਾਨ ਦਾ, ਸ਼ੁੱਕਰਵਾਰ ਨੂੰ ਇੱਕ ਬੀਬੀ ਦੇ ਘਰ 'ਚ ਹੁਸ਼ਿਆਰਪੁਰ 'ਚ ਉਹ ਕਪੂਰਥਲੇ 'ਚ ਬੀਬੀ ਦਾ ਕਤਲ ਹੋ ਗਿਆ। ਹਰ ਰੋਜ਼ ਕਤਲ ਦੀ ਘਟਨਾਵਾਂ, ਭਾਵੇਂ ਕੋਈ ਦੁਕਾਨਦਾਰ ਦੁਕਾਨ 'ਚ ਬੈਠਿਆ ਹੋਏ, ਭਾਵੇਂ ਕੋਈ ਆਪਣੇ ਪਿੰਡ 'ਚ ਬੈਠਿਆ ਹੋਏ, ਭਾਵੇਂ ਕੋਈ ਕਬੱਡੀ ਖੇਡਦਾ ਹੋਏ, ਕੋਈ ਖਿਡਾਰੀ ਹੋਏ, ਭਾਵੇਂ ਕੋਈ ਗਾਇਕ ਹੋਏ, ਕੋਈ ਪੰਜਾਬ 'ਚ ਸੁਰੱਖਿਅਤ ਨਹੀਂ ਹੈਗਾ। ਤੇ ਮੁੱਖ ਮੰਤਰੀ ਨੂੰ ਤੇ ਸਰਕਾਰ ਨੂੰ ਇਹਦੀ ਕੋਈ ਪਰਵਾਹ ਨਹੀਂ ਹੈ, ਲੇਕਿਨ ਧਿਆਨ ਭਟਕਾਉਣ ਵਾਸਤੇ ਨਵੀਂ ਨਵੀਂ ਉਪਰਾਲੇ ਕਰ ਰਹੇ ਨੇ। ਤੇ ਅਫਸੋਸ ਦੀ ਗੱਲ ਕਿ ਸੂਬੇ ਨੂੰ ਇੰਨਾ ਕਰਜ਼ਾਈ ਕਰਤਾ, ਅੱਜ ਧਿਆਨ ਭਟਕਾ ਭਟਕਾ ਕੇ ਬਾਰਾਂ ਹਜ਼ਾਰ ਕਰੋੜ ਦਾ ਇੱਕ ਨਵਾਂ ਕਰਜ਼ਾ ਚਾੜ ਰਹੇ, ਭਾਵੇਂ ਪੰਜ ਲੱਖ ਕਰੋੜ ਦਾ ਕਰਜ਼ਾ ਚਾੜਤਾ, ਲੇਕਿਨ ਸਰਕਾਰੀ ਪ੍ਰਾਪਰਟੀਆਂ ਨੂੰ ਵੇਚ ਕੇ ਹੋਰ ਲੁੱਟਣ 'ਚ ਵੀ ਲੱਗੇ ਹੋਏ ਨੇ। ਲੇਕਿਨ ਚਲੋ ਲੋਕੀ ਇਹ ਸਾਰਾ ਕੁਝ ਦੇਖ ਰਹੇ ਨੇ। ਅੱਜ ਮੈਂ ਇਹ ਵਰਕਰਾਂ ਨੂੰ ਇੰਨੀ ਹੀ ਬੇਨਤੀ ਕਰਦੀ ਹਾਂ, ਵੱਧ ਤੋਂ ਵੱਧ ਲੋਕਾਂ ਦੇ ਕੋਲ ਜਾ ਕੇ ਸੱਚ ਦਾ ਪ੍ਰਚਾਰ ਕਰੀਏ, ਜਿਹੜੀ ਇਹ ਸਰਕਾਰ ਕਰ ਰਹੀ ਹੈ ਲੋਕਾਂ ਦੇ ਸਾਹਮਣੇ ਲੈ ਕੇ ਆਈਏ। ਤੇ ਫਿਰ ਤਕੜੇ ਹੋ ਕੇ, ਜਿਵੇਂ ਸੇਖੋਂ ਸਾਹਿਬ ਨੇ ਕਿਹਾ, ਸਾਲ ਭਰ ਵਾਸਤੇ ਆਪਦੀ ਧੜੇਬੰਦੀ ਛੱਡ ਦਿਓ। ਹਰ ਪਿੰਡ 'ਚ ਹਰੇਕ ਦੀ ਆਪਣੀ ਤਾਂ ਵੋਟ ਹੁੰਦੀ ਹੈ। ਜੇ ਕਿਸੇ ਵਰਕਰ ਦੇ ਕੋਲ ਵੀਹ ਵੋਟਾਂ ਹੈਗੀਆਂ, ਉਹਨਾਂ ਦੀ ਵੀ ਸਾਨੂੰ ਲੋੜ ਹੈ। ਜਿਹਦੇ ਕੋਲ ਦੋ ਸੌ ਵੋਟਾਂ ਹੈਗੀਆਂ, ਉਹਦੀ ਵੀ ਸਾਡੇ ਕੋਲ ਵੋਟ ਲੋੜ ਹੈਗੀ, ਤੇ ਜਿਹਦੇ ਕੋਲ ਦੋ ਹਜ਼ਾਰ ਵੋਟ ਹੈ, ਉਹਦੀ ਵੀ ਲੋੜ ਹੈ। ਆਪਾਂ ਕਹੀਏ ਕਿ ਇਹਦੇ ਕੋਲ ਦੋ ਸੌ, ਇਹਦੇ ਕੋਲ ਵੀਹ, ਇਹਨੂੰ ਧੱਕ ਦੋ, ਇਹ ਕੀ ਹੈਗਾ? ਹਰੇਕ ਨੂੰ ਜੋੜੀਏ, ਭਾਵੇਂ ਉਹਦੀ ਇੱਕ ਨਿੱਜੀ ਵੋਟ ਹੋਏ, ਆਪਾਂ ਜੋੜ ਜੋੜ ਇੱਕ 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 ਕਰਕੇ ਜੋੜ ਜੋੜ ਕੇ ਆਪਣੀ ਪਾਰਟੀ ਨੂੰ ਜਿਤਾਉਣ ਵਾਸਤੇ ਆਪਣੀ ਧੜੇਬੰਦੀ ਇੱਕ ਸਾਲ ਵਾਸਤੇ ਛੱਡ ਦਈਏ।
ਜੇ ਧੜੇਬੰਦੀ ਵਿੱਚ ਫਸੇ ਰਵਾਂਗੇ, ਫਾਇਦਾ ਕਿਸੇ ਹੋਰ ਨੂੰ ਮਿਲੂਗਾ, ਸਰਕਾਰਾਂ ਦੂਜੀਆਂ ਬਣਨਗੀਆਂ ਤੇ ਫਿਰ ਨੁਕਸਾਨ ਸਾਡੇ ਸਾਰਿਆਂ ਦਾ ਹੁੰਦਾ, ਕਿਉਂਕਿ ਪਰਚੇ ਸਾਰਿਆਂ ਦੇ ਉੱਤੇ ਹੁੰਦੇ, ਕੁੱਟ ਸਾਰਿਆਂ ਨੂੰ ਪੈਂਦੀ ਹੈ। ਤੇ ਕਿਉਂ ਨਾ ਛੱਡ ਦਈਏ ਧੜੇਬੰਦੀ, ਬਸ ਇਕੱਠੇ ਹੋ ਕੇ ਪਾਰਟੀ ਨੂੰ ਜਿਤਾਉਣ ਦਾ ਨਿਸ਼ਾਨਾ, ਜਿਵੇਂ ਤੁਸੀਂ ਮੇਰੇ ਪਾਰਲੀਮੈਂਟਰੀ ਚੋਣਾਂ 'ਚ ਕੀਤਾ, ਜਿਵੇਂ ਤੁਸੀਂ ਅੱਜ ਕੀਤਾ, ਇਹਨਾਂ ਚੋਣਾਂ 'ਚ ਕੀਤਾ, ਹੁਣ ਪਾਰਟੀ ਨੂੰ ਜਿਤਾਉਣ ਵਾਸਤੇ, ਕਿਉਂਕਿ ਮਾਲਵੇ ਵਿੱਚ ਸਾਡੀ ਇੰਨੀ ਸ਼ਾਨਦਾਰ ਸਾਡੀ ਪਾਰਟੀ ਦੇ ਪਰਫਾਰਮੈਂਸ ਕੀ ਤੀਹ ਫੀਸਦੀ ਵੋਟਾਂ ਪੂਰੇ ਮਾਲਵੇ 'ਚ, ਤੇ ਮਾਲਵੇ ਵਾਲੇ ਇਕੱਠੇ ਹੋ ਕੇ ਧੜੇਬੰਦੀ ਛੱਡ ਕੇ ਜੇ ਆਪਣਾ ਮਨ ਬਣਾ ਲੈਣ, ਤੇ ਜੇ ਵਰਕਰ ਮਨ ਬਣਾ ਲੂਗਾ, ਜਿੱਤ ਉਹਦੀ ਹੁੰਦੀ ਹੈ ਜਿਹੜੇ ਵਰਕਰ ਦੇ ਵਿੱਚ ਜਜ਼ਬਾ ਹੁੰਦਾ ਹੈ। ਜਿਹੜੀ ਪਾਰਟੀ ਦਾ ਵਰਕਰ ਤਨਦੇਹੀ ਦੇ ਨਾਲ ਮਿਹਨਤ ਕਰਦਾ ਹੈ, ਉਹ ਖਿੱਚ ਕੇ ਲੈ ਜਾਂਦੇ। ਨਹੀਂ ਤਾਂ ਕਿਹੜਾ ਕੋਈ ਸਾਡੇ ਆਪਣੇ ਹਲਕਿਆਂ 'ਚ ਸਾਡੇ ਉੱਤੇ, ਤੁਹਾਡੇ ਉੱਤੇ ਕੋਈ ਘੱਟ ਜ਼ੁਲਮ ਹੋਇਆ? ਤੁਹਾਨੂੰ ਘੱਟ ਡਰਾਵੇ ਦਿੱਤੇ ਗਏ ਨੇ, ਲੇਕਿਨ ਤੁਸੀਂ ਡਰੇ ਨਹੀਂ, ਤੁਸੀਂ ਦਬੇ ਨਹੀਂ, ਤਾਂ ਕਰਕੇ ਪੂਰੇ ਪੰਜਾਬ 'ਚ ਅਸੀਂ ਇੱਕ ਨੰਬਰ 'ਚ ਆ ਗਏ। ਸੋ ਇਹ ਸੀ ਜਜ਼ਬੇ ਦੇ ਨਾਲ ਸਾਲ ਭਰ ਹੋਰ ਆਪਾਂ ਖਿੱਚ ਲਈਏ। ਮੈਂ ਇੱਥੇ ਪ੍ਰਧਾਨ ਸਾਹਿਬ ਦਾ ਵੀ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕਰ ਰਹੇ, ਸਾਰੇ ਲੀਡਰਸ਼ਿਪ ਦਾ ਸ਼ੁਕਰਾਨਾ। ਜਿੱਥੇ ਕਸਰ ਰਹਿ ਗਈ ਹੈ, ਆਪਣੇ ਆਪਣੇ ਪਿੰਡ, ਆਪਣੇ ਆਪਣੇ ਜ਼ੋਨ ਦਾ ਉਹਨੂੰ ਐਨਾਲਾਈਜ਼ ਕਰੀਏ, ਸੋਚੀਏ ਕਿ ਕੀ ਘਾਟ ਕਮੀ ਰਹਿ ਗਈ, ਜਿੱਥੇ ਧੜੇਬੰਦੀ ਉਹਨੂੰ ਖਤਮ ਕਰੀਏ, ਸਾਰੇ ਆਪਣਾ ਯੋਗਦਾਨ ਪਾਉਣ। ਤੇ ਜੇ ਇਕੱਠੇ ਹੋ ਕੇ ਅਸੀਂ ਯੋਗਦਾਨ ਪਾਵਾਂਗੇ, ਹੱਥ 'ਚ ਵੀ ਪੰਜ ਉਂਗਲੀਆਂ ਬਰਾਬਰ ਦੀ ਨਹੀਂ ਹੁੰਦੀਆਂ, ਹਰੇਕ ਦੀ ਲੋੜ ਤਾਂ ਮੁੱਠੀ ਹੁੰਦੀ ਹੈ ਤੇ ਮੁੱਕਾ ਤਾਂ ਵੱਜਦਾ ਹੈਗਾ। ਤੇ ਮੁੱਕਾ ਮਾਰੀਏ ਇਹੋ ਜਿਹੀ ਸਰਕਾਰਾਂ ਨੂੰ ਜਿਨ੍ਹਾਂ ਨੇ ਲੋਕਾਂ ਨੂੰ ਝੂਠ ਮਾਰਿਆ, ਜਿਨ੍ਹਾਂ ਨੇ ਪੰਜਾਬ ਦੇ ਹਾਲਾਤ ਪੈਦਾ ਕਰ ਦਿੱਤੇ ਨੇ। ਤੇ ਗੁਰੂ ਸਾਹਿਬ ਰਹਿਮ ਕਰਨ, ਰਹਿਮਤ ਕਰਨਗੇ, ਜ਼ਰੂਰ ਸੱਚ ਦੀ ਜਿੱਤ ਹੋਊਗੀ। ਜਿਸ ਗੁਰੂ ਦਾ ਆਪਾਂ ਨੂੰ ਓਟ ਆਸਰਾ ਹੈਗਾ, ਉਸ ਗੁਰੂ ਦੇ ਦਰ 'ਚ ਹਮੇਸ਼ਾ ਜਿੱਤ ਸੱਚ ਦੀ ਹੁੰਦੀ ਹੈ। ਤੇ ਮਾਲਿਕ ਰਹਿਮਤ ਕਰਨ, ਇਸ ਖੇਤਰੀ ਪਾਰਟੀ ਨੂੰ ਕਾਮਯਾਬੀ ਬਖਸ਼ ਕੇ ਇੱਕ ਵਾਰ ਫੇਰ ਪੰਜਾਬ ਦੀ ਲੋਕਾਂ ਦੀ ਉਹ ਸੇਵਾ ਕਰੀਏ ਜਿਸ ਸੇਵਾ ਦੀ ਆਪਾਂ ਸਾਰੇ ਆਸ ਰੱਖਦੇ ਹਾਂ। ਤੇ ਅੱਜ ਭਾਵੇਂ ਗਰੀਬ ਹੋਏ, ਭਾਵੇਂ ਕਿਸਾਨ ਹੋਏ, ਭਾਵੇਂ ਦੁਕਾਨਦਾਰ ਹੋਏ, ਹਰੇਕ ਆਸ ਰੱਖਦਾ ਹੈ ਕਿ ਸਾਡੀ ਕੋਈ ਬਾਂਹ ਫੜੇ, ਸਾਡੀ ਕੋਈ ਆਵਾਜ਼ ਸੁਣੇ, ਕਿਉਂਕਿ ਸਰਕਾਰ 'ਚ ਇੱਥੇ ਕੋਈ ਸੁਣਵਾਈ ਅੱਜ ਹੈ ਨਹੀਂ। ਸੋ ਤੁਹਾਡੇ ਸਾਰਿਆਂ ਦੇ ਦਿਲ ਦੀ ਗਹਿਰਾਈਆਂ ਤੋਂ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਜਿੱਤ ਹਾਸਲ ਕਰਕੇ ਪਾਰਟੀ ਦਾ ਮਾਣ ਵਧਾਇਆ, ਤੇ ਉਸ ਤੋਂ ਦੁੱਗਣੀ ਵਧਾਈਆਂ ਉਹਨਾਂ ਨੂੰ ਜਿਹੜੇ ਮਾੜੇ ਮੋਟੇ ਵੋਟਾਂ ਤੋਂ ਰਹਿ ਗਏ। ਤੁਸੀਂ ਪਾਰਟੀ ਦਾ ਝੰਡਾ ਬੁਲੰਦ ਕੀਤਾ, ਤੁਸੀਂ ਲੜਾਈ ਲੜੀ, ਇਹ ਸਭ ਤੋਂ ਵੱਡੀ ਗੱਲ ਹੈ। ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਲੜਾਈ ਲੜਨਾ ਸਭ ਤੋਂ ਜ਼ਰੂਰੀ ਹੁੰਦੀ ਹੈ। ਤੇ ਜਿਹੜੇ ਨਹੀਂ ਜਿੱਤੇ ਉਹਨਾਂ ਨੂੰ ਵੀ ਮੈਂ ਦੁੱਗਣੀ ਵਧਾਈਆਂ ਦਿੰਦੀ ਹਾਂ ਤੇ ਸਾਰੇ ਵਰਕਰਾਂ ਦਾ ਸਿਰ ਨਿਵਾ ਕੇ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਲੜਾਈ ਵਿੱਚ ਵੱਡੀ ਕਾਮਯਾਬੀ ਬਖਸ਼ੀ। ਤੁਹਾਡੇ ਸਾਰਿਆਂ ਦਾ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੀਬਾ ਜੀ। ਸੋ ਹੁਣ ਸਾਰੀ ਸੰਗਤ ਦੇ ਵਿੱਚੋਂ ਬੇਨਤੀ ਹੈ, ਜਿਹੜੇ ਵੀ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿੱਤੇ ਹਨ, ਉਹ ਕਿਰਪਾ ਕਰਕੇ ਵਾਰੀ ਨਾਲ ਆਈ ਜਾਇਓ। ਉਸ ਤੋਂ ਬਾਅਦ ਹਲਕਾ ਵਾਈਜ਼ ਦਿਹਾਤੀ ਤੋਂ ਆਪਾਂ ਸ਼ੁਰੂ ਕਰ ਲਾਂਗੇ। ਜਿਵੇਂ ਜਿਵੇਂ ਹਲਕਾ ਵਾਈਜ਼ ਨਾਮ ਲਵਾਂਗੇ, ਉਹ ਸਾਰੇ ਕਿਰਪਾ ਕਰਕੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਸਾਡੇ ਬੀਬੀ ਜਸਕਰਨ ਕੌਰ ਜੀ ਬੱਲੂਆਣਾ, ਜੋ ਕਿ ਸਵਰਗਵਾਸੀ ਜਥੇਦਾਰ ਜਗਸੀਰ ਸਿੰਘ ਜੀ ਦੇ ਧਰਮ ਪਤਨੀ ਹਨ। ਉਹਨਾਂ ਨੂੰ ਬੇਨਤੀ ਹੈ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਉਹਨਾਂ ਨੂੰ ਬੜੀ ਵੱਡੀ ਜਿੱਤ ਮਿਲੀ ਹੈ, ਉਹ ਆ ਕੇ ਸਰੋਪਾਉ ਲੈਣ। ਬੀਬੀ ਜਸਕਰਨ ਕੌਰ ਜੀ ਬੱਲੂਆਣਾ, ਧਰਮ ਪਤਨੀ ਜਥੇਦਾਰ ਜਗਸੀਰ ਸਿੰਘ ਜੀ, ਇਕੱਤੀ ਵੋਟਾਂ ਤੇ ਜਿੱਤ ਕੇ ਆਏ ਹਨ। ਸਵਰਨ ਸਿੰਘ ਪੂਹਲੀ, ਹਲਕਾ ਭੁੱਚੋ ਦੇ ਵਿੱਚੋਂ ਪੂਹਲਾ ਜ਼ੋਨ ਤੋਂ ਸਵਰਨ ਸਿੰਘ ਪੂਹਲੀ, ਜੋ ਬਠਿੰਡਾ ਹੀ ਨਹੀਂ ਬਲਕਿ ਪੰਜਾਬ ਦੇ ਵਿੱਚੋਂ ਵੱਡੀ ਲੀਡ ਤੇ ਜਿੱਤ ਕੇ ਆਏ ਹਨ।
ਡੈਡੀ ਡੈਡੀ ਕਿੱਧਰ ਗਏ? ਡੈਡੀ ਦੇ ਨਾਲ ਜਾ ਵੜੋ। ਡੈਡੀ ਬੁਲਾਓ। ਡੈਡੀ ਨੂੰ ਆਉਣ ਦੇ। ਕਿੱਧਰ ਡੈਡੀ ਦੇਖੋ। ਆ ਕੇ ਜਾਓ, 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 ਜਾਓ ਯਾਰ, ਤੁਸੀਂ ਦੋਨੇ ਜਾ ਵੜੋ, ਮਾਮੇ ਨਾਲ ਲੈ ਜਾਓ।
ਬਵੰਜਾ ਸੌ ਇਕੱਤੀ ਵੋਟਾਂ ਨਾਲ ਜੇਤੂ ਰਹੇ ਸਵਰਨ ਸਿੰਘ ਪੂਹਲੀ। ਉਸ ਤੋਂ ਬਾਅਦ ਭਾਈ ਗੁਰਜਿੰਦਰ ਸਿੰਘ ਚੋਂ ਖੁਰਦ ਵਾਲੇ। ਇੱਥੋਂ ਜਗ੍ਹਾ ਬਣਾ ਦਿਓ ਜੀ, ਮੂਹਰੇ ਥੋੜੀ ਜਗ੍ਹਾ ਛੱਡੋ ਬਾਈ ਜੀ, ਇਹਨਾਂ ਨੇ ਆਉਣਾ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ,
ਸਾਹਿਬ ਸਰੋਪਾ ਲੈਣ ਤੋਂ ਜੋ ਜੇਤੂ ਰਹੇ ਪੰਤਾਲੀ ਸੌ ਵੋਟ ਨਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਉਸ ਤੋਂ ਬਾਅਦ ਬਲਜੀਤ ਕੌਰ ਨਈਆਂ ਵਾਲਾ, ਜੋ ਬਲਾੜ ਵਿੱਚ ਜ਼ੋਨ ਤੋਂ ਜੇਤੂ ਰਹੇ ਹਨ। ਬਲਜੀਤ ਕੌਰ ਨਈਆਂ ਵਾਲਾ, ਉਹ ਵੀ ਆ ਕੇ ਸਰੋਪਾ ਲੈਣ। ਉਸ ਤੋਂ ਬਾਅਦ ਬਠਿੰਡਾ ਦਿਹਾਤੀ ਤੋਂ ਜੋ ਇੱਕ ਸਵਰਨ ਸਿੰਘ ਤੋਂ ਬਾਅਦ ਦੂਜੇ ਨੰਬਰ ਤੇ ਲੀਡ ਆਈ ਹੈ, ਪੰਜ ਹਜ਼ਾਰ ਇੱਕ ਬਾਹਠ ਵੋਟਾਂ ਦੇ ਨਾਲ ਜਿੱਤੇ ਆ, ਪੰਜ ਹਜ਼ਾਰ ਵੋਟਾਂ ਨਾਲ ਗੁਰਇਕਬਾਲ ਸਿੰਘ ਗੁਰੂਸਰ ਸੈਣੇ ਵਾਲਾ, ਉਹ ਵੀ ਆ ਕੇ ਆਪਣਾ ਸਰੋਪਾ। ਜੋ ਗੁਰਤੇਜ ਸਿੰਘ ਦੇ ਪਤਨੀ ਹਨ ਗੁਰਵਿੰਦਰ ਕੌਰ ਫੂਸ ਮੰਡੀ, ਉਹ ਆ ਕੇ ਆਪਣਾ ਸਰੋਪਾ ਲੈਣ। ਗੁਰਵਿੰਦਰ ਕੌਰ ਫੂਸ ਮੰਡੀ। ਇਹ ਬਲਜੀਤ ਕੌਰ ਨਈਆਂ ਵਾਲਾ ਜੀ, ਬਲਾੜ ਵਿੱਚ ਜ਼ੋਨ ਤੋਂ। ਬੋਲੇ ਸੋ ਨਿਹਾਲ। ਮਨਜੀਤ ਕੌਰ ਬਾਂਦੀ, ਗੁਰਵਿੰਦਰ ਕੌਰ ਫੂਸ ਮੰਡੀ, ਨਾਲ ਗੁਰਤੇਜ ਸਿੰਘ ਜੀ ਸਰਪੰਚ ਸਾਹਿਬ। ਉਸ ਤੋਂ ਅੱਗੇ ਦੀ ਜਗ੍ਹਾ ਰੱਖੋ।
ਤੁਸੀਂ ਕਿਹੜੀ ਸੀਟ ਤੋਂ ਖੜੇ ਹੋਏ ਸੀਗੇ?
ਮੈਂ ਜੈ ਸਿੰਘ ਜੋਨ।
ਜਸਪਾਲ ਕੌਰ ਜੱਜਲ,
ਜੈ ਸਿੰਘ ਤੋਂ। ਵਧਾਈਆਂ ਤੁਹਾਨੂੰ ਬਹੁਤ ਬਹੁਤ, ਮੈਨੂੰ ਤਾਂ ਪਤਾ ਨਹੀਂ ਸੀ ਖੜੇ ਹੋ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਬੰਗੀ ਰੋਲਦੂ ਤੋਂ ਜੀ ਜਸਪਾਲ ਕੌਰ ਜੱਜਲ।
ਤੁਹਾਡੀ ਤੁਹਾਡੀ ਪੰਜ ਹਜ਼ਾਰ ਬਾਹਠ ਕੁਛ ਨਾ ਜੀ? ਹਾਂ, ਨਹੀਂ, ਬਹੁਤ ਵਧੀਆ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤਲਵੰਡੀ ਸਾਬੋ, ਹਲਕਾ ਤਲਵੰਡੀ ਸਾਬੋ ਵਾਲੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤੇ ਹਨ, ਕਿਰਪਾ ਕਰਕੇ ਪਹੁੰਚੋ ਜੀ। ਜਸਪਾਲ ਕੌਰ ਜੱਜਲ।
ਪਤਾ ਨਹੀਂ ਜੀ ਹੁਣ ਕਿੱਥੇ ਹੋਣਗੇ, ਇੰਨੇ ਕਰਕੇ ਆਇਆ।
ਬੂਟਾ ਸਿੰਘ ਕੌਰਿਆਣਾ ਜੋ ਸਿੰਘੋ ਜ਼ੋਨ ਤੋਂ ਹਨ। ਬਾਈ ਜੀ।